ਗਾਇਕ R Nait ਤੇ Gurlez Akhtar, ਜਿਨ੍ਹਾਂ ਨੂੰ ਪੁਲਿਸ ਨੇ ਤਲਬ ਕਰ ਲਿਆ। ਦਰਅਸਲ ਇਸ ਮਾਮਲੇ ਦੇ ਵਿੱਚ ਇੱਕ ਭਾਜਪਾ ਦੇ ਲੀਡਰ ਵੱਲੋਂ ਡੀਜੀਪੀ ਪੰਜਾਬ ਨੂੰ ਸ਼ਿਕਾਇਤ ਦਿੱਤੀ ਗਈ। ਉਸ ਸ਼ਿਕਾਇਤ ਵਿੱਚ ਗਾਣਾ ਹੈ ਜਿਹੜਾ ਤਿੰਨ ਸੌ ਪੰਦਰਾਂ ਟਾਈਟਲ ਦੇ ਹੇਠ ਆਇਆ ਹੈ, ਦੋ ਹਫ਼ਤੇ ਪਹਿਲਾਂ ਰਿਲੀਜ਼ ਹੁੰਦਾ ਹੈ ਔਰ ਉਸ ਗਾਣੇ ਦੇ ਖਿਲਾਫ ਹੀ ਸ਼ਿਕਾਇਤ ਡੀਜੀਪੀ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹੇਠਲੇ ਪੱਧਰ ਦੇ ਉੱਤੇ ਇਸ ਮਾਮਲੇ ਦੇ ਵਿੱਚ ਮਾਰਕ ਕੀਤੀ ਜਾਂਦੀ ਹੈ ਸੰਬੰਧਿਤ ਅਧਿਕਾਰੀਆਂ ਨੂੰ ਉਹ ਅਰਜ਼ੀ ਤੇ ਉਸ ਦੇ ਲਈ ਪੁੱਛਗਿੱਛ ਦੇ ਲਈ ਉਹਨਾਂ ਨੂੰ ਸੱਦ ਲਿਆ ਗਿਆ। ਇਹ ਕਦੋਂ ਪੇਸ਼ੀ ਹੋਣੀ ਹੈ, R Nait ਤੇ Gurlez Akhtar ਨੇ ਜਿਹੜੇ ਇਹ ਗਾਇਕ ਉੱਥੇ ਜਾ ਕੇ ਕੀ ਜਵਾਬ ਦਿੰਦੇ ਨੇ ਇਸ ਗਾਣੇ ਨੂੰ ਲੈ ਕੇ, ਕਿਉਂਕਿ ਇਸ ਦਾ ਵੀਡੀਓ ਵੀ ਫਿਲਮਾਇਆ ਗਿਆ ਔਰ ਉਸ ਵੀਡੀਓ ਦੇ ਵਿੱਚ ਹਥਿਆਰਾਂ ਦੀ ਨੁਮਾਇਸ਼ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਕਿ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਹੋਈਆਂ ਨੇ ਕਿ ਹਥਿਆਰਾਂ ਦੀ ਨੁਮਾਇਸ਼ ਨਹੀਂ ਕਰਨੀ, ਨਾ ਗੀਤਾਂ ਦੇ ਵਿੱਚ ਤੇ ਨਾ ਹੀ ਸੋਸ਼ਲ ਮੀਡੀਆ ਦੇ ਉੱਤੇ, ਪਰ ਇਸ ਵਿੱਚ ਕੀਤਾ ਗਿਆ। ਪਰ ਇਸ ਵੀਡੀਓ ਦੇ ਵਿੱਚ ਜਿੱਥੇ R Nait ਤੇ Gurlez Akhtar ਦਾ ਨਾਮ ਹੈ, ਉੱਥੇ ਹੀ ਇੱਕ ਸੋਸ਼ਲ ਮੀਡੀਆ ਦਾ ਚਰਚਿਤ ਚਿਹਰਾ ਭਾਨਾ ਸਿੱਧੂ ਵੀ ਇਸ ਵੀਡੀਓ ਦਾ ਹਿੱਸਾ ਹੈ। ਔਰ ਇਸ ਮਾਮਲੇ ਵਿੱਚ ਕਿਹੜੇ ਭਾਜਪਾ ਲੀਡਰ ਨੇ ਤੇ ਉਹਨਾਂ ਨੇ ਕੀ ਕੀ ਇਤਰਾਜ਼ ਜਤਾਏ ਨੇ, ਜਿਸ ਦੇ ਕਰਕੇ ਇਹ ਗੱਲ ਹੁਣ ਪੁਲਿਸ ਤੱਕ ਪੁੱਜੀ ਹੈ ਤੇ ਪੁਲਿਸ ਨੇ ਇਹਨਾਂ ਗਾਇਕਾਂ ਨੂੰ ਤਲਬ ਕੀਤਾ ਕਿ ਤੁਸੀਂ ਆ ਕੇ ਜਵਾਬ ਦਿਓ। ਇਸ ਮਾਮਲੇ ਦੇ ਵਿੱਚ R Nait, ਜਿਹੜਾ ਕਿ ਮੁੱਖ ਮੰਤਰੀ bhagwant mann ਆਪਣੀ ਜਿਹੜੀ ਪੋਲੀਟੀਕਲ ਕੈਂਪੇਨ ਸੀ, ਚੋਣ ਪ੍ਰਚਾਰ ਸੀ, ਉਸ ਦੇ ਵਿੱਚ ਵੀ ਇੱਕ ਗਾਣਾ ਲਾਉਂਦੇ ਸੀ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਹੈ। ਇਸ ਗੀਤ ਤੋਂ ਹੀ ਬਹੁਤ ਜ਼ਿਆਦਾ ਮਸ਼ਹੂਰ ਹੋਏ ਸੀ R Nait, ਜਿਹੜਾ ਕਿ ਗਾਣਾ ਮੁੱਖ ਮੰਤਰੀ bhagwant mann ਦਾ ਵੀ ਪਸੰਦੀਦਾ ਹੈ। ਉਸ ਮਾਮਲੇ ਦੇ ਵਿੱਚ ਹੁਣ ਜਿਹੜਾ ਨਵਾਂ ਗਾਣਾ ਆਇਆ ਤਿੰਨ ਸੌ ਪੰਦਰਾਂ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਹੋਈ, ਜਿਸ ਤੋਂ ਬਾਅਦ R Nait ਤੇ Gurlez Akhtar ਨੂੰ ਸੋਲਾਂ ਅਗਸਤ ਨੂੰ ਪੁਲਿਸ ਨੇ ਬਾਰਾਂ ਵਜੇ ਜਲੰਧਰ ਪੁਲਿਸ ਕਮਿਸ਼ਨਰ ਦੇ ਦਫ਼ਤਰ ਵਿੱਚ ਤਲਬ ਕੀਤਾ ਹੈ ਕਿ ਉੱਥੇ ਜਲੰਧਰ ਪੁਲਿਸ ਕਮਿਸ਼ਨਰ ਕੋਲ ਆ ਕੇ ਆਪਣੀ ਹਾਜ਼ਰੀ ਨਿੱਜੀ ਤੌਰ ਦੇ ਉੱਤੇ ਪੇਸ਼ੀ ਕਰਕੇ ਜਵਾਬ ਦਿੱਤਾ ਜਾਵੇ। ਇਹ ਜਲੰਧਰ ਹੀ ਕਿਉਂ ਸੱਦਿਆ ਗਿਆ? ਕਿਉਂਕਿ ਗੀਤ ਤਾਂ ਪੂਰੇ ਪੰਜਾਬ ਦੇ ਵਿੱਚ ਜਾਂ ਜਿੱਥੇ ਜਿੱਥੇ ਪੰਜਾਬੀ ਸਮਝੀ ਸੁਣੀ ਜਾਂਦੀ ਹੈ ਉੱਥੇ ਉੱਥੇ ਚੱਲ ਰਿਹਾ ਹੈ, YouTube ਦੇ ਉੱਤੇ ਅਪਲੋਡ ਹੈ R Nait ਦੇ ਆਪਣੇ ਚੈਨਲ ਦੇ ਉੱਤੇ। ਤਾਂ ਜਲੰਧਰ ਇਸ ਕਰਕੇ ਕਿਉਂਕਿ ਭਾਜਪਾ ਦੇ ਜਿਹੜੇ ਲੀਡਰ ਨੇ ਉਹ ਜਲੰਧਰ ਦੇ ਵਸਨੀਕ ਨੇ ਤੇ ਉੱਥੋਂ ਹੀ ਸ਼ਿਕਾਇਤ ਆ ਜਿਹੜੀ ਦਿੱਤੀ ਗਈ, ਜਿਸ ਕਰਕੇ ਉੱਥੇ ਬੁਲਾਇਆ ਗਿਆ। ਅਰਵਿੰਦ ਸਿੰਘ ਨੇ ਜਿਨ੍ਹਾਂ ਨੇ ਇਹ ਜਿਹੜੀ ਸ਼ਿਕਾਇਤ ਦਿੱਤੀ ਹੈ, ਜੋ ਕਿ ਪੰਜਾਬ ਭਾਜਪਾ ਦੇ ਲੀਡਰ ਨੇ, ਟ੍ਰੇਡ ਸੈੱਲ ਦੇ ਉਹ ਲੀਡਰ ਨੇ, ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਜਿਸ ਵਿੱਚ ਜਲੰਧਰ ਦੇ ਰਹਿਣ ਵਾਲੇ ਭਾਰਤੀ ਜਨਤਾ ਪਾਰਟੀ ਦੇ ਲੀਡਰ, ਪੰਜਾਬ ਟ੍ਰੇਡ ਸੈੱਲ ਦੇ ਡਿਪਟੀ ਕਨਵੀਨਰ ਨੇ ਅਰਵਿੰਦ ਸਿੰਘ, ਉਹਨਾਂ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਇੱਕ ਸ਼ਿਕਾਇਤ ਪੱਤਰ ਲਿਖਿਆ, ਜਿਸ ਦੇ ਮੋਟੇ ਪੁਆਇੰਟ ਇਹ ਨੇ ਕਿ ਇਹੋ ਜਿਹੇ ਗੀਤਾਂ ਦੇ ਨਾਲ ਜੋ ਪੰਜਾਬ ਦੇ ਵਿੱਚ ਹਿੰਸਾ ਤੇ ਗੈਰ ਕਾਨੂੰਨੀ ਹਥਿਆਰਾਂ ਦੇ ਸੱਭਿਆਚਾਰ ਨੂੰ ਪ੍ਰਮੋਟ ਕਰਦੇ ਨੇ ਔਰ ਅਪਰਾਧ ਦੀ ਦੁਨੀਆ ਨੂੰ ਬੜਾਵਾ ਦਿੰਦੇ ਨੇ, ਉਹਨਾਂ ਦੇ ਖਿਲਾਫ ਕਰੜੀ ਤੋਂ ਕਰੜੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਨਾਲ ਹੀ ਉਸ ਵਿੱਚ ਸ਼ਿਕਾਇਤ ਵਿੱਚ ਇਹ ਵੀ ਲਿਖਿਆ ਕਿ ਤਿੰਨ ਸੌ ਪੰਦਰਾਂ ਜਿਹੇ ਗੀਤ ਪੰਜਾਬ ਸਰਕਾਰ ਦੁਆਰਾ ਤੈਅ ਕੀਤੀਆਂ ਗਈਆਂ ਗਾਈਡਲਾਈਨ ਦੇ ਬਿਲਕੁਲ ਉਲਟ ਨੇ ਤੇ ਧੱਜੀਆਂ ਉਡਾ ਰਹੇ ਨੇ। ਇਸ ਕਰਕੇ ਸਿੱਧੀ ਸਿੱਧੀ ਇਹਨਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ ਔਰ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਇਸ ਤਰ੍ਹਾਂ ਦੇ ਗੀਤ ਜਿਹੜੇ ਗਾਏ ਜਾ ਰਹੇ ਨੇ, ਫਿਲਮਾਏ ਜਾ ਰਹੇ ਨੇ। ਇਸ ਪ੍ਰਕਾਰ ਦੇ ਗਾਣਿਆਂ ਦੇ ਨਾਲ ਨਾ ਕੇਵਲ ਸਮਾਜ ਦੇ ਵਿੱਚ ਡਰ ਤੇ ਹਿੰਸਾ ਦਾ ਮਾਹੌਲ ਬਣਦਾ ਹੈ, ਬਲਕਿ ਰਾਜ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਖਤਰਾ ਜਿਹੜਾ ਉਹ ਪੈਦਾ ਹੁੰਦਾ ਹੈ। ਇਹ ਗੱਲ ਆ ਜਿਹੜੀ ਲਿਖੀ ਗਈ ਹੈ। ਔਰ ਇਸ ਦੇ ਗਾਣੇ ਦੇ ਵਿੱਚ ਜਿਹੜਾ ਕਿ ਤਿੰਨ ਮਿੰਟ ਸੱਤ ਸੈਕਿੰਡ ਦਾ ਗਾਣਾ ਹੈ, ਉਸ ਦੇ ਵਿੱਚ ਸਭ ਤੋਂ ਵੱਡਾ ਇਤਰਾਜ਼ ਇਹ ਜਤਾਇਆ ਗਿਆ ਹੈ ਕਿ ਇਸ ਗਾਣੇ ਦੇ ਵਿੱਚ, ਗੀਤ ਦੇ ਵਿੱਚ ਹਥਿਆਰਾਂ ਦੀ ਨੁਮਾਇਸ਼ ਸ਼ਰੇਆਮ ਕੀਤੀ ਗਈ ਹੈ। ਵੀਡੀਓ ਦੇ ਵਿੱਚ ਜਿੱਥੇ ਪੰਜਾਬੀ ਮਾਡਲ ਤੇ ਖੁਦ ਨੂੰ ਸਮਾਜ ਸੇਵਾ ਦਾ ਦਾਅਵਾ ਕਰਨ ਵਾਲੇ ਭਾਨਾ ਸਿੱਧੂ ਨੂੰ ਵੀ ਹਥਿਆਰਾਂ ਦੇ ਨਾਲ ਐਕਟਿੰਗ ਕਰਦੇ ਹੋਏ ਦਿਖਾਇਆ ਗਿਆ ਕਿ ਇਸੇ ਕਰਕੇ ਹੀ ਭਾਜਪਾ ਲੀਡਰ ਦਾ ਕਹਿਣਾ ਹੈ, ਦਾਅਵਾ ਕੀਤਾ ਗਿਆ ਉਸ ਸ਼ਿਕਾਇਤ ਦੇ ਵਿੱਚ ਕਿ ਸਮਾਜ ਦੇ ਉੱਤੇ ਬੁਰਾ ਅਸਰ ਪੈਂਦਾ ਔਰ ਨੌਜਵਾਨ ਵੀ ਗੁੰਮਰਾਹ ਹੁੰਦੇ ਨੇ। ਔਰ ਇਸ ਦੇ ਨਾਲ ਤਿੰਨ ਸੌ ਪੰਦਰਾਂ ਜੋ ਹਥਿਆਰ ਹੈ, ਬੋਰ ਦਾ ਹਥਿਆਰ, ਉਸ ਦੇ ਨਾਲ ਕਿੰਨੀ ਹਿੰਸਾ ਹੋ ਸਕਦੀ ਹੈ ਜਾਂ ਕਿਵੇਂ ਮਾੜਾ ਅਸਰ ਪੈ ਸਕਦਾ ਹੈ, ਇਸ ਦੇ ਬਾਰੇ ਖਦਸ਼ੇ ਜਿਹੜੇ ਆ ਪ੍ਰਗਟ ਕੀਤੇ ਗਏ ਨੇ। ਹੁਣ ਜਿੱਥੇ ਬੀਜੇਪੀ ਦੇ ਲੀਡਰ ਵੱਲੋਂ ਇਸ ਵਿੱਚ ਸ਼ਿਕਾਇਤ ਦੇ ਵਿੱਚ ਪੁਆਇੰਟ ਦਰ ਪੁਆਇੰਟ ਗੱਲਾਂ ਲਿਖ ਕੇ ਡੀਜੀਪੀ ਨੂੰ ਜਾਣੂ ਕਰਵਾਇਆ ਗਿਆ, ਉੱਥੇ ਹੀ ਨਾਲ ਇਸੇ ਕਰਕੇ ਜਲੰਧਰ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਇਹਨਾਂ ਗਾਇਕਾਂ ਨੂੰ ਤਲਬ ਕਰ ਲਿਆ ਗਿਆ। ਹਾਲਾਂਕਿ ਇਸ ਦੇ ਵਿੱਚ ਆਰ ਨੇ ਤੇ Gurlez Akhtar ਨੂੰ ਹੀ ਤਲਬ ਕਰਨ ਦੀ ਗੱਲ ਸਾਹਮਣੇ ਆਈ ਹੈ। ਇਸ ਵਿੱਚ ਭਾਨਾ ਸਿੱਧੂ ਨੂੰ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਕਿ ਤਲਬ ਕੀਤਾ ਗਿਆ, ਪਰ ਆਰ ਨੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਿੱਧੂ ਮੂਸੇਵਾਲਾ ਇੱਕ ਦੋਸਤਾਨਾ ਦੇ ਤੌਰ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਗੱਲਾਂ ਸਾਹਮਣੇ ਆਈਆਂ ਸੀ, ਪਰ ਸਿੱਧੂ ਮੂਸੇਵਾਲੇ ਦੇ ਮਰਡਰ ਤੋਂ ਬਾਅਦ ਕਈ ਅਜਿਹੇ ਸਿੰਗਰ ਸੀ, ਗਾਇਕ ਸੀ ਜਿਨ੍ਹਾਂ ਦਾ ਸਬੰਧ ਮਾਲਵੇ ਖਿੱਤੇ ਨਾਲ ਸੀ ਜਾਂ ਮੂਸੇਵਾਲੇ ਦੇ ਨਾਲ ਉੱਠਦੇ ਬੈਠਦੇ ਸਨ, ਉਹਨਾਂ ਨੂੰ ਵੀ ਸੁਰੱਖਿਆ ਵਿਸ਼ੇਸ਼ ਤੌਰ ਤੇ ਮੁਹੱਈਆ ਕਰਵਾਈ ਗਈ ਸੀ ਕਿ ਕੱਲ੍ਹ ਨੂੰ ਉਹਨਾਂ ਦਾ ਜਾਨੀ ਜਾਂ ਮਾਲੀ ਤੌਰ ਤੇ ਨੁਕਸਾਨ ਨਾ ਹੋਵੇ, ਕਿਉਂਕਿ ਗਿਆਰਾਂ ਕੁ ਮਹੀਨੇ ਪਹਿਲਾਂ ਦੀ ਗੱਲ ਹੈ ਜਦੋਂ ਆਰਨੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਉਹ ਵੀ ਗੈਂਗਸਟਰਾਂ ਦੇ ਨਿਸ਼ਾਨੇ ਤੇ ਆ ਗਏ ਨੇ, ਕਿਉਂਕਿ ਰੰਗਦਾਰੀ ਦੀਆਂ ਕਾਲਾਂ ਉਹਨਾਂ ਨੂੰ ਵੀ ਆ ਰਹੀਆਂ ਨੇ। ਉਸ ਤੋਂ ਬਾਅਦ ਇੱਕ ਕਰੋੜ ਰੁਪਏ ਦੀ ਜਿਹੜੀ ਕਾਲ ਦੀ ਰੰਗਦਾਰੀ ਆਈ ਮੰਗੀ ਗਈ ਕਾਲ ਆਈ ਸੀ, ਉਹ ਉਦੋਂ ਦੋਸ਼ ਲੱਗੇ ਸਨ ਕਿ ਰਿੰਦਾ ਤੇ ਲਾਰੈਂਸ ਦੇ ਨਾਮ ਦੇ ਉੱਤੇ ਮੰਗੀ ਗਈ ਸੀ। ਹਾਲਾਂਕਿ ਇਸ ਵਿੱਚ ਕਿੰਨੀ ਸੱਚਾਈ ਹੈ, ਕਾਲ ਕਰਨ ਵਾਲਾ ਵਾਕਈ ਰਿੰਦਾ ਜਾਂ ਲਾਰੈਂਸ ਬਿਸ਼ਨੋਈ ਦਾ ਗੈਂਗ ਸੀ ਜਾਂ ਫਿਰ ਕੋਈ ਹੋਰ ਉਹਨਾਂ ਦੇ ਨਾਮ ਦੇ ਉੱਤੇ ਫਿਰੌਤੀ ਮੰਗ ਰਿਹਾ ਸੀ ਆਰਨੀਤ ਤੋਂ, ਇਸ ਮਾਮਲੇ ਦੇ ਵਿੱਚ ਵੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ ਔਰ ਇਹ ਕਾਲ ਹੈ ਜਿਹੜੀ ਯੂਕੇ ਦੇ ਨੰਬਰ ਤੋਂ ਆਈ ਸੀ। ਇਸ ਕਰਕੇ ਆਰਨੀਤ ਵੀ ਕਾਫੀ ਸੁਰਖੀਆਂ ਦੇ ਵਿੱਚ ਪਹਿਲਾਂ ਰਹੇ ਨੇ ਔਰ ਕਈ ਉਹਨਾਂ ਦੇ ਜਿਹੜੇ ਗਾਣੇ ਨੇ ਉਹ ਇਸ ਤਰੀਕੇ ਦੇ ਨੇ ਜਿਹੜੇ ਕਿ ਕਾਫੀ ਪਪੂਲਰ ਵੀ ਹੋਏ ਸੋਸ਼ਲ ਮੀਡੀਆ ਦੇ ਉੱਤੇ, YouTube ਦੇ ਵਿੱਚ ਕਈ ਗਾਣੇ ਐਸੇ ਨੇ ਜਿਨ੍ਹਾਂ ਦੇ ਕਈ ਮਿਲੀਅਨ ਦੇ ਵਿੱਚ ਵਿਊਜ਼ ਨੇ ਔਰ ਇਹ ਗਾਣਾ ਵੀ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਪਪੂਲਰ ਹੋ ਰਿਹਾ ਔਰ ਇਸ ਦੀ ਸ਼ਿਕਾਇਤ ਹੀ ਬੀਜੇਪੀ ਦੇ ਲੀਡਰ ਅਰਵਿੰਦ ਸਿੰਘ ਨੇ ਪੰਜਾਬ ਦੇ ਡੀਜੀਪੀ ਨੂੰ ਦਿੱਤੀ ਹੈ, ਜਿਸ ਕਰਕੇ ਹੁਣ ਉਹਨਾਂ ਨੂੰ ਜਿਹੜਾ ਆ ਤਲਬ ਕੀਤਾ ਗਿਆ। ਦੇਖਦੇ ਹਾਂ ਕਿ ਇਸ ਪੇਸ਼ੀ ਦੇ ਦੌਰਾਨ ਆਰਨੀਤ ਤੇ Gurlez Akhtar ਇਸ ਗਾਣੇ ਦੇ ਸੰਬੰਧੀ ਕੀ ਸਪਸ਼ਟੀਕਰਨ ਦਿੰਦੇ ਨੇ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਗਾਣੇ ਨੂੰ ਉਹਨਾਂ ਨੂੰ ਹਟਾਉਣਾ ਵੀ ਪੈ ਸਕਦਾ ਪੁਲਿਸ ਦੀ ਹਦਾਇਤ ਤੋਂ ਬਾਅਦ। ਹਾਲਾਂਕਿ ਇਕੱਲਾ ਇਹ ਗਾਣਾ ਨਹੀਂ ਹੈ, ਇਸ ਤਰ੍ਹਾਂ ਦੇ ਕਈ ਗਾਣੇ ਨੇ ਜਿਨ੍ਹਾਂ ਨੂੰ ਲੈ ਕੇ ਕੋਈ ਨਾ ਕੋਈ ਸ਼ਿਕਾਇਤ ਜਾਂ ਕੋਈ ਨਾ ਕੋਈ ਵਿਵਾਦ ਪੈਦਾ ਹੋਇਆ ਰਹਿੰਦਾ। ਹਾਲ ਦੀ ਘੜੀ ਦੇ ਵਿੱਚ ਇਸੇ ਤਰ੍ਹਾਂ ਦੋ ਹੋਰ ਕਲਾਕਾਰਾਂ ਦੀਆਂ ਮੁਸ਼ਕਲਾਂ ਵਧੀਆਂ ਸੀ, ਜਿਸ ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ, ਸਪਸ਼ਟੀਕਰਨ ਮੰਗਿਆ ਗਿਆ। ਇੱਕ ਗਾਇਕ ਕਰਨ ਔਜਲਾ, ਜਿਸ ਦਾ ਐਮ ਐਫ ਗੱਭਰੂ ਗਾਣਾ ਕਾਫੀ ਵਿਵਾਦਾਂ ਦੇ ਵਿੱਚ ਰਿਹਾ, ਔਰ ਹਨੀ ਸਿੰਘ, ਜਿਸ ਦਾ ਇੱਕ ਗਾਣਾ ਮਿਲੇਨੀਅਰ, ਉਹ ਵੀ ਕਾਫੀ ਵਿਵਾਦਾਂ ਦੇ ਵਿੱਚ ਹੈ, ਜਿਸ ਦੀ ਸ਼ਿਕਾਇਤ ਉਹਨਾਂ ਦੇ ਕੋਲ ਪੁੱਜੀ ਸੀ, ਜਿਸ ਕਰਕੇ ਉਹਨਾਂ ਨੂੰ ਤਲਬ ਕੀਤਾ ਗਿਆ। ਇਹਨਾਂ ਦਿਨਾਂ ਦੇ ਵਿੱਚ ਇਹ ਦੋ ਤਿੰਨ ਸਿੰਗਰ ਨੇ ਜਿਹੜੇ ਉਹ ਸੁਰਖੀਆਂ ਵਿੱਚ ਬਣੇ ਹੋਏ ਨੇ, ਉਹ ਵੀ ਗਾਣਿਆਂ ਨੂੰ ਲੈ ਕੇ ਵਿਵਾਦ ਜਿਹੜੇ ਪੈਦਾ ਹੋਏ ਨੇ ਉਸ ਦੇ ਕਰਕੇ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਇਸ ਤਰ੍ਹਾਂ ਦੇ ਗੀਤਾਂ ਦੇ ਨਾਲ ਕੀ ਵਾਕਈ ਸਮਾਜ ਦੇ ਉੱਤੇ ਬੁਰਾ ਪ੍ਰਭਾਵ ਪੈਂਦਾ ਹੈ, ਜਾਂ ਫਿਰ ਗੀਤ ਜਿਵੇਂ ਕਿ ਕਲਾਕਾਰ ਕਾਫੀ ਦਾਅਵਾ ਕਰਦੇ ਨੇ ਕਿ ਮਨੋਰੰਜਨ ਦੇ ਲਈ ਹੁੰਦੇ ਨੇ, ਇਸ ਤੋਂ ਬਾਅਦ ਇਸ ਨੂੰ ਨਹੀਂ ਲਿਆ ਜਾਣਾ ਚਾਹੀਦਾ? ਉਹਨਾਂ ਦੀ ਦਲੀਲ ਵਿੱਚ ਤੁਹਾਨੂੰ ਦਮ ਨਜ਼ਰ ਆਉਂਦਾ ਹੈ, ਜਾਂ ਫਿਰ ਵਾਕਈ ਇਸ ਤਰ੍ਹਾਂ ਦੇ ਗੀਤਾਂ ਤੋਂ ਪਰਹੇਜ਼ ਕਰਨਾ ਚਾਹੀਦਾ ਕਲਾਕਾਰਾਂ ਨੂੰ ਜਿਨ੍ਹਾਂ ਦੇ ਕਰਕੇ ਵਿਵਾਦ ਪੈਦਾ ਹੋਵੇ? ਇਸ ਦੇ ਬਾਰੇ ਤੁਹਾਡਾ ਕੀ ਮੰਨਣਾ, ਨਿੱਜੀ ਤੌਰ ਤੇ ਕੀ ਰਾਏ ਹੈ ਤੁਹਾਡੀ? ਆਪਣੇ ਆਪਣੇ ਰਾਏ ਤੇ ਆਪਣੇ ਆਪਣੇ ਸੁਝਾਅ ਵੀ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।